ਤੇ ਕੀ ਸ਼ੁਭ ਨਾਮ ਵੀਰ ਆਪਣਾ?
ਆਪਣਾ ਨਾਮ ਚਰਨਜੀਤ ਸਿੰਘ ਹੈ ਜੀ।
ਤੇ ਕਿਹੜਾ ਪਿੰਡ ਆਪਣਾ ਵੀਰੇ?
ਆਪਣਾ ਪਿੰਡ ਭਾਖੜੀਆਣਾ ਜੀ।
ਤੇ ਤੁਹਾਡੇ ਪਿੰਡ ਐਮਪੀ ਸਾਹਿਬ ਆਏ ਹੈਗੇ ਆ, ਉਸ ਤੋਂ ਬਾਅਦ ਐਸਡੀਐਮ, ਏਡੀਸੀ ਸਾਰੇ ਆਏ ਹੈਗੇ, ਕੀ ਕਹਿ ਕੇ ਗਏ ਆ ਵੀਰੇ?
ਇਹੀ ਕਹਿੰਦੇ ਵੀ ਇਹਦੀ ਸਾਰਾ ਸਾਡੇ ਕਾਫੀ ਨੁਕਸਾਨ ਹੋਇਆ, ਜਿਹਦਾ ਕਿ ਜੋ ਬਣਦੀ ਹੈ ਮੁਆਵਜ਼ਾ ਜ਼ਰੂਰ ਦੇਵਾਂਗੇ। ਪਰ ਮੈਂ ਇਹਨਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਕਿਸੇ ਗਿਰਦਾਵਰੀ ਪੂਰੀ ਸਹੀ ਤਰ੍ਹਾਂ ਕਰਾ ਕੇ ਜਿਹੜੇ ਵੀ ਕਿਸਾਨ ਦਾ ਹੋਇਆ ਨੁਕਸਾਨ ਨਾ, ਉਹਨਾਂ ਦੇ ਡਾਇਰੈਕਟ ਉਹਨਾਂ ਦੇ ਖਾਤਿਆਂ 'ਚ ਪਾਉਣ। ਜਿੱਦਾਂ ਕਹਿੰਦੇ ਵੀ ਕਈ ਕਹਿੰਦੇ ਵੀ 2023 'ਚ ਵੀ ਮੁਆਵਜ਼ਾ ਦਿੱਤਾ ਗਿਆ, ਪਰ ਅਸੀਂ ਕਹਿੰਦੇ ਸਾਨੂੰ ਕੋਈ ਰੁਪਈਆ ਨਹੀਂ ਦਿੱਤਾ ਗਿਆ, ਨਾ ਸਾਡੇ ਕੋਈ ਇੱਥੇ ਦੇ ਕੇ ਗਿਆ, ਨਾ ਸਾਨੂੰ ਮਿਲਿਆ।
ਨਹੀਂ, ਜਿੱਦਾਂ 2023, ਇਹ 1988 ਵਿੱਚ ਆਇਆ ਸੀਗਾ।
ਜਿਹੜਾ 88 ਚ ਆਇਆ ਸੀ ਉਸ ਟਾਈਮ ਮੰਨਦੇ ਵੀ ਪਰ ਖੇਤੀਬਾੜੀ ਘੱਟ ਸੀ, ਪਰ ਇਸ ਟਾਈਮ ਅਸੀਂ ਲੱਖਾਂ ਰੁਪਈਆ ਖਰਚਿਆ ਆਪਣੀ ਖੇਤੀ ਤੇ, ਜਦ ਕਿ ਸਾਡੀ ਮਨ ਦੀ ਮਿਹਨਤ ਹੀ ਸਾਨੂੰ ਦੇ ਦੇਣ, ਇੰਨਾ ਹੀ ਬਹੁਤ ਹੈ।
ਇਹ ਵੈਸੇ ਮੇਰਾ ਬਣਦਾ ਤੇ ਨਹੀਂ ਕੁਐਸਚਨ ਪੁੱਟ ਕਰਨਾ, ਲੇਕਿਨ ਮੈਂ ਫਿਰ ਵੀ ਤੁਹਾਨੂੰ ਇਹ ਕਰਾਂਗਾ, ਇੱਕ ਖੇਤ ਦੇ ਕਿੰਨਾ ਕੁ ਖਰਚਾ ਆ ਜਾਂਦਾ ਵੀਰ ਆਪਣੇ ਝੋਨੇ ਦੇ ਉੱਪਰ?
ਆਪਾਂ ਝੂਠ ਨਹੀਂ ਬੋਲਾਂਗੇ, ਖਾਦ ਪਾ ਪਹਿਲੀ ਗੱਲ ਲਵਾਈ ਜਿਹੜੀ ਅੱਜ ਕੱਲ੍ਹ 5000 ਰੁਪਈਆ ਖੇਤ ਦੀ ਹੈ।
ਮੈਂ ਉੱਕਾ ਮੁੱਕਾ ਬੋਲ ਰਿਹਾ, ਫਿਰ ਵੀ 40, 50, 60, 70 ਕਿੰਨਾ ਆਉਂਦਾ ਜੀ?
ਜੇ ਮੰਨ ਕੇ 20,000 ਰੁਪਈਆ ਤਾਂ ਖਰਚਾ ਨਾ ਪੂਰਾ।
ਪੂਰਾ ਹੈਗਾ।
ਪੂਰਾ ਉਹ ਵੀ ਜੇ ਮਿਲ ਜਵੇ ਤਾਂ।
ਠੀਕ ਹੈ। ਹੋਰ ਕੁਛ ਕੋਈ ਅਪੀਲ ਕਰਨਾ ਚਾਹੋ?
ਅਸੀਂ ਤਾਂ ਇਹੀ ਕਹਿੰਦੇ ਆ ਵੀ ਸਾਡੀ ਇੱਕ ਇਹ ਬੇਨਤੀ ਜ਼ਰੂਰ ਕਰਨ ਵੀ ਜਿਹੜਾ ਮੁਆਵਜ਼ਾ ਨਾ, ਉਹ ਸਾਡੇ ਖਾਤਿਆਂ 'ਚ ਡਾਇਰੈਕਟ ਪਾਇਆ ਜਾਵੇ, ਕਿਸੇ ਹੱਥ ਥਰੂ ਨਾ ਭੇਜਿਆ ਜਾਵੇ।
ਜਿਸ ਤਰ੍ਹਾਂ ਤੁਹਾਡੇ ਪਿੰਡ ਦੇ ਹੁਣ ਵੀ ਇੱਕ ਪਰਸਨ ਨੇ ਕਿਹਾ ਕਿ ਜਿਹੜੀ ਖੇਤੀ ਤਾਂ ਬਹੁਤ ਲੋਕ ਕਰਦੇ ਆ, ਲੇਕਿਨ ਜਿਹੜੀ ਖੇਤੀ ਹੈਗੀ ਆ, ਕਿਸਾਨ ਹੈਗੇ ਆ, ਉਹ ਇੱਥੇ ਰਹਿੰਦੇ ਆ, ਜਿਹੜੇ ਆਪਾਂ ਰੈਂਟ ਤੇ ਲਈਆਂ ਹੋਈਆਂ ਜ਼ਮੀਨਾਂ, ਮੁਆਵਜ਼ੇ ਤੇ ਲਈਆਂ, ਉਹ ਮਾਲਕ ਦੇ ਖਾਤੇ 'ਚ ਜਾਂਦੀ, ਉਹ ਸਾਡੇ ਖਾਤੇ ਆਉਣਾ ਚਾਹੀਦਾ।
ਹਾਂਜੀ, ਬਿਲਕੁਲ, ਇਹ ਬਿਲਕੁਲ ਗੱਲ ਸਹਿਮਤ ਹਾਂ, ਪਰ ਉਹ ਸਾਡੇ ਖਾਤੇ 'ਚ ਆਉਣੀ ਚਾਹੀਦੀ ਜਿਹੜਾ ਖੇਤੀ ਖੁਦ ਕਰਦਾ ਪਿਆ।
ਠੀਕ ਹੈ।
ਜਿਹਦੇ ਨਾਂ ਜ਼ਮੀਨ ਉਹਨੂੰ ਨਾ ਸਹੀ, ਜਿਹੜਾ ਠੇਕੇ ਤੇ ਜਿਹੜਾ ਆਪ ਕਰ ਰਿਹਾ ਉਹਦੇ ਖਾਤੇ 'ਚ ਆਉਣੀ ਚਾਹੀਦੀ ਹੈ।
ਠੀਕ ਹੈ।